ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਤੁਸੀਂ ਜੁੜੇ ਹੋ ਬਾਈ Agaaz ਚੈਨਲ ਦੇ ਨਾਲ। ਤੇ ਅੱਜ ਜਿਹੜੀ ਖਬਰ ਆ ਰਹੀ ਹੈ ਸਾਹਮਣੇ ਬਾਈ ਜੀ, ਪਿੰਡ ਛਾਜਲਾ, ਜ਼ਿਲ੍ਹਾ ਸੰਗਰੂਰ, ਜਿੱਥੋਂ ਦਾ ਇੱਕ ਫੌਜੀ ਭਰਾ ਬਾਈ ਆਪਣਾ ਮਾਨਸਾ ਦੇ ਵਿੱਚ ਰਹਿੰਦਾ ਸੀ ਆਪਣੇ ਪਰਿਵਾਰ ਦੇ ਨਾਲ, ਤੇ ਆਪਣੀ ਪਤਨੀ ਦੇ ਨਾਲ ਕੋਈ ਲੜਾਈ ਵਗੈਰਾ ਹੋਣ ਦੇ ਕਰਕੇ ਬਾਈ ਜਿਹੜੀ ਆਪਣੀ ਕੋਠੀ ਸੀ ਇੱਥੇ ਕੋਠੀ 'ਚ ਰਹਿੰਦੇ ਸੀਗੇ, ਉਹ ਅੱਧੋ ਅੱਧ ਨਾਂ ਸੀ, ਮਤਲਬ ਅੱਧੀ ਪ੍ਰਾਪਰਟੀ ਬਾਈ ਘਰ ਵਾਲੇ ਦੇ ਨਾਂ ਸੀ, ਅੱਧੀ ਪ੍ਰਾਪਰਟੀ ਆਪਣੇ ਫੌਜੀ ਭਰਾ ਦੇ ਨਾਂ ਸੀਗੀ। ਤੇ ਉਹਨਾਂ ਦੀ ਲੜਾਈ ਹੋਣ ਦੇ ਚੱਲਦੇ ਬਾਈ ਪਤਨੀ ਜਿਹੜੀ ਸੀ ਮਤਲਬ ਆਪਦੇ ਫੌਜੀ ਪਤੀ ਦੇ ਨਾਲ ਲੜਦੀ ਸੀਗੀ, ਤੇ ਲੜਨ ਦੇ ਕਰਕੇ ਬਾਈ ਜੀ ਉਹਨੂੰ ਆਪਣੇ ਫੌਜੀ ਭਰਾ ਨੂੰ ਬਾਈ ਕੋਈ ਆਪਦੀ ਜਾਨ ਦਾ ਖਤਰਾ ਹੋਇਆ, ਲੋਕ ਮਤਲਬ ਕਿ ਆਪਦੇ ਉਹਦੇ ਰਿਲੇਟਿਵ ਨੇ ਕਿਹਾ ਵੀ ਤੇਰੀ ਜਾਨ ਨੂੰ ਖਤਰਾ, ਤੂੰ ਇੱਥੇ ਨਾ ਰਹਿ, ਤੇ ਪਤਨੀ ਨੇ ਬਾਈ ਘਰੋਂ ਕੱਢਤਾ ਮਤਲਬ ਜਿਹੜਾ ਫੌਜੀ ਭਰਾ ਆਪਣਾ, ਤੇ ਇਨਸਾਫ ਦੀ ਮੰਗ ਕਰ ਰਿਹਾ ਫੌਜੀ ਭਰਾ ਬਾਈ ਆਪਣਾ। ਹੁਣ ਦੇਖ ਸਕਦੇ ਹਾਂ ਆਪਾਂ ਨਿਹੰਗ ਸਿੰਘ ਵੀਰ ਆਏ ਨੇ ਆਪਣੇ ਤੇ ਪੁਲਿਸ ਵੀ ਆਈ ਹੈ ਬਾਈ। ਤੇ ਕੀ ਗੱਲ ਹੋਈ ਸਾਰੀ ਅੱਗੇ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਹੈਗੇ। ਤੇ ਜੇ ਤੁਸੀਂ Agaaz ਚੈਨਲ ਤੇ ਪਹਿਲੀ ਵਾਰ ਜੁੜੇ ਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ। ਤੇ ਹੁਣ ਗੱਲ ਕਰਦੇ ਹਾਂ ਬਾਈ ਜੀ, ਆਪਾਂ ਦਿਖਾਉਣੇ ਤੁਹਾਨੂੰ ਅੱਗੇ ਵੀਡੀਓ।
ਦਿਖਾਓ, ਕਹਿੰਦੇ ਅਸੀਂ ਆਪਦਾ ਤੂੰ ਅੱਡ ਆਪਣੇ
6 ਮਿੰਟ, 6 ਮਿੰਟ ਪਹਿਲਾਂ ਕੀਤੀ ਉਹਦੇ
ਆ। ਕਿੰਨੇ ਵਜੇ ਟਾਈਮ ਆਪਣੇ ਕਾਲ ਆਈ ਆਪਣੇ ਕੋਲ ਵੇਖੀ?
ਖੜੀ ਬੋਲ ਰਹੀ ਹੈ ਜੀ।
ਗਿਆ ਖੜਾ ਬੀਚ।
ਕੈਮਰੇ ਅੱਗੇ ਆਉਣ ਤੋਂ ਕਿਉਂ ਭੱਜਦੇ ਹੋ ਜੀ? ਕੈਮਰੇ ਤੋਂ ਕਿਉਂ ਡਰਦੇ ਹੋ ਜੇ ਤੁਸੀਂ ਸੱਚੇ ਹੋ? ਜੇਕਰ ਤੁਸੀਂ ਸੱਚੇ ਹੋ, ਕੈਮਰੇ ਅੱਗੇ ਆਉਣ ਤੋਂ ਕਿਉਂ ਡਰਦੇ ਹੋ? ਜੇ ਤੂੰ ਕੈਮਰੇ ਤੋਂ ਕਿਉਂ ਆ ਡਰਦੀਆਂ ਜੇ ਸੱਚੀਆਂ?
ਦੇਖ ਸਕਦੇ ਹੋ ਦੋਸਤੋ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਪਹੁੰਚ ਚੁੱਕਿਆ ਹੈ ਮਾਨਸਾ ਸ਼ਹਿਰ ਦੇ ਵਿੱਚ। ਤਸਵੀਰਾਂ ਮਾਨਸਾ ਸ਼ਹਿਰ ਦੀਆਂ ਨੇ।
ਮੇਰੀ ਤਾਂ ਸੁਣੀ ਨਹੀਂ।
ਫੌਜੀ ਆ ਬੰਦਾ, ਰਿਟਾਇਰ ਹੋਇਆ, ਦੇਸ਼ ਦੀ ਰਾਖੀ ਕੀਤੀ ਉਹਨੇ ਆਪਦੀ ਬਰਫ਼ 'ਚ, ਕੋਈ ਪਰਵਾਹ ਨਹੀਂ ਕੀਤੀ। ਉਹ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਯਾਰ ਬਾਈ।
ਤੇ ਮੈਨੂੰ ਤਾਂ ਕਹਿੰਦੇ 112 ਵਾਲੇ ਕਹਿੰਦੇ ਤੂੰ ਅੱਗੇ ਥਾਣੇ ਜਾ, ਉੱਥੇ ਜਾ ਕਹਿੰਦੇ।
ਆ ਜਦੀ ਹੁਣ 112 ਵਾਲੀ ਪੁਲਿਸ ਜਦੀ ਆ ਗਈ ਉਰੇ ਆ।
ਹੁਣ ਇਹਨਾਂ ਨੂੰ ਲੇਡੀਜ਼ ਨੇ ਕਰਤਾ ਤੇ ਲੇਡੀਜ਼ ਦੀ ਨਾਲ ਦੀ ਨਾਲ ਸੁਣੀ ਜਾਂਦੀ ਹੈ, ਬੰਦੇ ਦੀ ਕੋਈ ਸੁਣਵਾਈ ਨਹੀਂ।
ਕਾਨੂੰਨ ਕਿੱਥੇ ਹੈ? ਹੋ ਰਿਹਾ ਆਰਮੀ ਵਾਲੇ ਬੰਦੇ ਨਾਲ ਧੱਕਾ ਹੋ ਰਿਹਾ, ਇਹਦਾ ਮਤਲਬ ਬੰਦੇ ਭਰਤੀ ਨਾ ਹੋਣ ਫੌਜ ਚ।
ਕਿਉਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਲ ਦੀ ਕੋਈ ਸੇਵਾ
ਉਹ ਕਹਿੰਦੇ ਹੱਕ ਸੱਚ ਤੇ ਖੜਨਾ ਚਾਹੀਦਾ। ਪੰਜਾਬ ਪੁਲਿਸ ਅੱਗੇ ਵੀ ਰਿਕਵੈਸਟ ਆ, ਜਿੱਥੇ ਗਲਤ ਆ ਨਾ ਉੱਥੇ ਤੁਸੀਂ ਆਪ ਖੜਿਆ ਕਰੋ, ਕਿਉਂਕਿ ਹੁਣ ਇਹ ਫੌਜੀ ਆ, ਹੁਣ ਇਹਦੇ ਨਾਲ ਨਜਾਇਜ਼ ਧੱਕਾ ਹੋਇਆ। ਹੁਣ ਪੁਲਿਸ ਆਣ ਕੇ ਕੰਧ ਵੀ ਕਢਾ ਸਕਦੀ ਆ। ਜੇ ਪੰਜਾਬ ਪੁਲਿਸ ਚਾਵੇ ਨਾ, ਆਪ ਆਣ ਕੇ ਇਹਦਾ ਗਲਤ ਕਰਦੇ ਆ ਨਾ, ਉਹਨਾਂ ਨੂੰ ਆਪ ਧਮਕੀ ਦੇ ਸਕਦੇ ਆ। ਪੁਲਿਸ ਆਣ ਕੇ ਕੰਧ ਕਢਾ ਸਕਦੀ, ਜਿਹੜਾ ਇਹਦਾ ਹਿੱਸਾ ਵਾ ਇਹਦਾ ਦਿੱਤਾ ਜਾਵੇ, ਆਪਣੇ ਹਿੱਸੇ ਦੇ ਵਿੱਚ ਉਹ ਰਵੇ ਵੀ। ਗੱਲ ਤੇ ਇੰਨੀ ਹੋਈ, ਅਸੀਂ ਬਾਹਰ ਖੜੇ ਹੋਏ।
ਮੈਂ ਤਾਂ ਬਾਈ ਪਹਿਲਾਂ
ਜਦੋਂ ਪਹਿਲਾਂ ਆਏ ਸੀ, ਪਹਿਲਾਂ ਥਾਣੇ ਗਏ ਸੀ ਫੌਜੀ ਸਾਹਿਬ?
ਥਾਣੇ ਗਏ ਆ ਜੀ ਅਸੀਂ ਪਹਿਲਾਂ।
ਅੱਛਾ।
ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਉਹਨਾਂ ਨੂੰ ਇਤਲਾਹ ਦਿੱਤੀ ਸੀ ਪਹਿਲਾਂ ਤਾਂ ਉਹ ਨਾ ਨੁੱਕਰ ਕਰਦੇ ਸੀ, ਕਹਿੰਦੇ ਅਸੀਂ ਆਉਂਦੇ ਨਹੀਂ ਹੈਗੇ, ਤੁਸੀਂ ਆਪਦੇ ਆਪ ਕਢਾ ਲਓ। ਜਦੋਂ ਪ੍ਰਸ਼ਾਸਨ ਹੈ ਫਿਰ ਪ੍ਰਸ਼ਾਸਨ ਕਾਹਦੇ ਵਾਸਤੇ ਹੈ? ਜੇ ਕਿਸੇ ਦਾ ਨੁਕਸਾਨ ਹੋ ਗਿਆ, ਪ੍ਰਸ਼ਾਸਨ ਕਿਉਂ ਨਹੀਂ ਆਊਗਾ? ਠੀਕ ਹੈ, ਹੁਣ ਮੈਂ ਕਾਲ ਕੀਤੀ 112 ਤੇ, ਮੇਰਾ ਤਾਂ ਕਹਿੰਦੇ ਵੀ ਤੇਰੀ ਤਾਂ ਕੰਪਲੇਨ ਨਹੀਂ ਹੁੰਦੀ ਇੱਥੇ, ਤੂੰ ਤਾਂ ਥਾਣੇ ਜਾ, ਐਸਐਚਓ ਕੋਲੇ ਜਾ, ਉੱਥੇ ਤੇਰੀ ਕੰਪਲੇਨ ਹੋਊਗੀ। ਤੇ ਹੁਣ ਜਦੋਂ ਲੇਡੀਜ਼ ਨੇ 112 ਤੇ ਕਰਤੀ, ਆਹ ਦੇਖ ਲਓ ਤੁਹਾਡੇ ਸਾਹਮਣੇ ਪੁਲਿਸ ਆ ਗਈ ਮਿੰਟ 'ਚ।
ਮਿੰਟਾਂ 'ਚ ਆ ਗਈ।
ਠੀਕ ਹੈ, ਅੱਧ ਦਾ ਮਾਲਕ ਆ ਮੈਂ।
ਕਿੰਨੇ ਸਾਲ ਲਾਏ ਨੇ ਆਰਮੀ ਚ? ਕਿੰਨੇ ਸਾਲ?
17 ਸਾਲ ਕਰਕੇ ਆਇਆ ਜੀ ਮੈਂ।
17 ਸਾਲ।
ਹਾਂ, ਸਾਰਾ ਕੁਝ ਲਈ ਬੈਠੀ ਐ, ਸੋਨਾ ਸਾਰਾ ਕੁਝ ਲਈ ਬੈਠੀ ਐ, ਇੱਕ ਪਲਾਟ ਲਈ ਬੈਠੀ ਐ, ਅੱਧੀ ਕੋਠੀ ਨਾਂ ਤੇ ਲਈ ਬੈਠੀ ਐ। ਮੈਨੂੰ ਫੇਰ ਨਹੀਂ ਘਰੇ ਰਹਿਣ ਦਿੰਦੀ ਇਹ।
ਤੁਸੀਂ ਤਾਂ ਆਪਦਾ ਹਿੱਸਾ ਅੱਧ ਭਾਲਦੇ ਹੋ।
ਮੈਂ ਤਾਂ ਅੱਧ ਭਾਲਦਾ ਜੀ, ਮੈਂ ਆਪਦੀ ਕੰਧ ਕੱਢ ਕੇ ਅੱਧ 'ਚ ਰਹੂੰਗਾ।
ਉਹ ਡਿਮਾਂਡ ਆਈ 40 ਲੱਖ ਮੰਗਦੀ ਇਹ ਤੋਂ।
ਠੀਕ ਹੈ, 40 ਲੱਖ ਦੀ ਡਿਮਾਂਡ ਮੰਗਦੀ ਐ।
ਕਾਹਦਾ ਮੰਗਦੀ ਹੈ 40 ਕਾਹਦਾ?
40 ਲੱਖ ਦਾ ਲਈ ਬੈਠੀ ਐ, ਸਾਰੀ ਪ੍ਰਾਪਰਟੀ ਲਾ ਕੇ ਵਿੱਚ ਸੋਨਾ ਲਾ ਕੇ।
10 ਲੱਖ ਦਾ ਤਾਂ ਸੋਨਾ ਜੀ ਇਹਦਾ ਘੱਟੋ ਘੱਟ।
ਠੀਕ ਹੈ, ਲਈ ਬੈਠੀ ਐ।
ਲੈ।
ਜੇ ਤੂੰ ਕੈਮਰੇ ਤੋਂ ਕਿਉਂ ਆ ਡਰਦੀਆਂ ਜੇ ਸੱਚੀਆਂ?
ਆਹ ਦੇਖੋ ਲੈ, ਨਾਲੇ ਦੇਖੋ ਲੁੱਕ ਕੇ ਉੱਤੋਂ।
ਆ ਦੇਖ ਲਓ ਬੋਲਦੀ ਕਿਵੇਂ, ਹੁਣ ਤੁਹਾਡੇ ਸਾਹਮਣੇ ਬੋਲਦੀ ਆ।
ਸੁਣਗਾ ਕੁੜੀਏ ਜਿੰਨੀ
ਗਲਤ ਹੋ ਸਕਦਾ ਹੈ ਵੀ ਇਹਦੀ ਕੁੜੀ ਦਾ ਤੇ ਇਹਦੀ ਘਰ ਵਾਲੀ ਦਾ ਪੱਖ ਲਿਆ ਜਾਵੇ, ਪਰ ਆ ਹੁਣ ਮੇਰੀ ਨਾ ਤਾਂ ਮੈਨੂੰ ਇਹ ਪਤਾ ਮੇਰੀ ਕੁੜੀ ਕਿੱਥੇ ਹੈ, ਕਿੱਥੇ ਭੇਜੀ ਹੈ ਇਹਨੇ, ਮੈਨੂੰ ਨਹੀਂ ਪਤਾ ਅੰਦਰ ਹੈ ਜਾਂ ਕਿੱਥੇ ਹੈ।
ਪਰ ਪੱਖ ਦੇਣ ਤੋਂ ਦੋਸਤੋ ਭੱਜ ਰਹੀ ਹੈ ਉਹ।
ਫੌਜੀ ਦਾ ਚਲੋ ਮਸਲਾ, ਇਹ ਤਾਂ ਸਾਨੂੰ ਜਿਹੜੇ ਮੀਡੀਆ ਵਾਲੇ ਆਏ ਆ, ਇਹ ਤਾਂ ਸਾਨੂੰ ਵੀ ਉੱਲੂ ਬਣਾਤਾ ਯਾਰ।
ਹਾਂ, ਇਹਨੂੰ ਮੂੰਹ ਪਿਆ ਹੋਇਆ ਜੀ, ਠੀਕ ਹੈ। ਇਹ ਪ੍ਰਸ਼ਾਸਨ ਨੂੰ ਵੀ ਗਲਤ ਬੋਲਦੀ ਹੈ। ਪ੍ਰਸ਼ਾਸਨ ਪਹਿਲਾਂ ਇਹਨੇ ਵਾਪਸ ਮੋੜਿਆ ਘਰੇ ਆ ਕੇ।
ਬਾਈ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ।
ਦੇਖ ਸਕਦੇ ਹੋ ਵੀ ਪੱਖ ਦੇਣ ਤੋਂ ਅਸੀਂ ਸੁਖਬੀਰ ਕੌਰ ਨੂੰ, ਜੋ ਪਤਨੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ, ਅਸੀਂ ਪੱਖ ਦੇਣ ਲਈ ਕਿਹਾ, ਪੱਖ ਦੇਣ ਤੋਂ ਸਾਡੇ ਸਾਹਮਣੇ ਆਉਣ ਤੋਂ ਜਵਾਬ ਦਿੱਤਾ ਬਾਈ।
ਤੇ ਗੇਟ ਟੱਪ ਕੇ ਜਦੋਂ ਗਿਆ ਮੈਂ, ਇਹ ਅੰਦਰ ਸੀਗੀ। ਮੈਨੂੰ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਉਣੀ ਆ। ਮੈਂ ਕਿਹਾ ਚੱਲ ਆ ਜਾ। ਇਹਨੇ ਕੱਪੜੇ ਚੇਂਜ ਕਰਨ ਦੇ ਬਹਾਨੇ ਅੰਦਰ ਜਾ ਕੇ ਇਹਨੇ ਲੌਬੀ ਵਾਲਾ ਗੇਟ ਬੰਦ ਕਰ ਲਿਆ ਜੀ। ਮੁੜ ਕੇ ਇਹਨੇ ਗੇਟ ਖੋਲਿਆ ਨਹੀਂ।
ਹੁਣ ਧੱਕਾ ਹੋ ਰਿਹਾ ਤੁਹਾਡੇ ਨਾਲ?
ਹੁਣ ਧੱਕਾ ਹੋ ਰਿਹਾ ਜੀ ਬਿਲਕੁਲ, ਸ਼ਰੇਆਮ ਪੁਲਿਸ ਪੱਖ ਲੈ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘੰਟਾ ਡੇਢ ਘੰਟਾ ਉਹ ਇੱਥੇ ਪ੍ਰਸ਼ਾਸਨ ਖੜ ਕੇ ਮੁੜ ਗਿਆ। ਉਹ ਇਹਨੂੰ ਨਾਲ ਨਹੀਂ ਲੈ ਕੇ ਜਾ ਸਕੇ। ਸਾਨੂੰ ਕਹਿੰਦੇ ਨੇ ਕਿ ਥਾਣੇ ਆ ਜਾਓ। ਹੁਣ ਉਹ ਇੱਥੇ ਘਰੇ ਬੈਠੀ ਆ ਅੰਦਰ, ਅਸੀਂ ਕਿਵੇਂ ਲੈ ਕੇ ਆਈਏ ਉਹਨੂੰ?
ਨਾ ਤੁਹਾਨੂੰ ਲਗਭਗ 2 ਘੰਟੇ ਹੋ ਗਏ ਗੇਟ ਖੜਕਾਉਂਦਿਆਂ ਨੂੰ।
ਸਾਨੂੰ 2 ਘੰਟੇ ਹੋ ਗਏ ਜੀ।
ਅੱਛਾ।
ਇੱਥੇ ਖੜਿਆਂ ਨੂੰ।
ਫੌਜੀ ਸਾਹਿਬ, ਇਹ ਹਿਸਾਬ ਨਾਲ ਤਾਂ ਆਪਾਂ ਨੂੰ ਜਿਵੇਂ ਮੰਨ ਲਓ ਸ਼ਾਮ 7 ਵਜਣ ਵਾਲੇ ਹੋਰੇ, 9 ਵਜਣ ਦੇ, ਫਿਰ ਆਪਾਂ ਨੂੰ ਆਪ ਹੀ ਜਾਣਾ ਪਊਗਾ। ਪੁਲਿਸ ਇਹੀ ਭਾਲਦੀ ਹੈ।
ਫੇਰ ਪ੍ਰਸ਼ਾਸਨ ਕਹਿ ਦਿੰਦਾ ਹੈ ਵੀ ਹੁਣ ਹਨੇਰਾ ਹੋ ਗਿਆ, ਅਸੀਂ ਰਾਤ ਨੂੰ ਲੇਡੀਜ਼ ਨੂੰ ਥਾਣੇ ਨਹੀਂ ਲਿਜਾ ਸਕਦੇ। ਠੀਕ ਹੈ, ਇਹ ਕਾਨੂੰਨ ਹੈ ਵੀ ਅਸੀਂ ਥਾਣੇ ਨਹੀਂ ਬੁਲਾਵਾਂਗੇ ਲੇਡੀਜ਼ ਨੂੰ ਰਾਤ ਨੂੰ। ਠੀਕ ਹੈ, ਜਾਣਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਵੀ ਇੱਥੋਂ ਇਹ ਚਲੇ ਜਾਣਗੇ, ਪਰ ਨਹੀਂ ਚਲੇ ਜਾਵਾਂਗੇ ਹੁਣ ਅਸੀਂ।
ਹਨੇਰਾ ਤਾਂ ਹੋ ਗਿਆ। ਅਸਲ ਕੀ ਮਸਲਾ ਬਣਿਆ ਹੋਇਆ ਹੈ, ਜੋ ਫੌਜੀ ਜਗਤਾਰ ਸਿੰਘ ਛਾਜਲੇ ਤੋਂ ਇਹਨਾਂ ਦੀ ਪਤਨੀ ਨੇ ਕੋਠੀ 'ਚ ਅੱਧੀ ਕੋਠੀ ਉਹਦੇ ਨਾਂ ਕਰਾਤੀ। ਸਾਹਮਣੇ ਗਲੀ 'ਚ ਕੋਠੀ ਹੈ, ਅੱਧੀ ਕੋਠੀ ਨਾਂ ਕਰਾਤੀ, ਪਰ ਇਸ ਵਕਤ ਫੌਜੀ ਜਗਤਾਰ ਸਿੰਘ ਨੂੰ ਕੋਠੀ ਦੇ ਵਿੱਚ ਵੜਨ ਨਹੀਂ ਦੇ ਰਹੀ। ਸਾਹਮਣੇ ਗਲੀ 'ਚ ਕੋਠੀ ਵੀ ਦਿਖਾਵਾਂ, ਗੁਰਾਂ ਕਰੋ ਜੀ। ਫੌਜੀ ਵਿਚਾਰਾ 2 ਘੰਟੇ ਆਪਦੇ ਗੇਟ ਅੱਗੇ, ਆਪਦੀ ਕੋਠੀ ਅੱਗੇ ਖੜ ਕੇ ਵਾਪਸ ਜਾਣ ਲਈ ਤਿਆਰ ਖੜਾ ਜੇ ਕਹਿ ਦਈਏ।
ਪਰਿਵਾਰ ਲੈ ਜਾਂਦੇ ਚੁੱਕ ਕੇ। ਇੱਕ ਮਿੰਟ, ਤੁਸੀਂ ਉਹਨੂੰ ਵੀ ਨਾਲ ਲੈ ਕੇ ਜਾਓ ਨਾ, ਤੁਸੀਂ ਹੱਦ ਹੋ ਗਈ ਜਿਹਦੇ ਕਰਕੇ ਖੜੇ ਅਸੀਂ।
ਬਾਅਦ ਚੋਂ
ਤੁਸੀਂ ਉਹਨੂੰ ਕਿਉਂ ਨਹੀਂ ਨਾਲ ਖੜਦੇ?
ਮਹਾਰਾਜ ਕੌਣ ਮਹਾਰਾਜ, ਤੁਸੀਂ ਆਪ ਦੇਖੋ ਉਹਨੂੰ ਪਹਿਲਾਂ ਜਾ ਕੇ ਆਏ ਹਾਂ। ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਦੱਸੋ ਠੀਕ ਹੈ ਨਾ ਜੀ? ਚਲੋ ਬਟਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ। ਉਹਨੇ ਗੇਟ ਹੀ ਨਹੀਂ ਖੋਲਿਆ। ਇਹ ਨਾ ਤੁਸੀਂ ਦੇਖੋ ਯਾਰ ਵੀਰੇ, ਵੀਰੇ ਤੁਸੀਂ ਕੌਣ ਆਏ ਸੀ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਕਿੰਨਾ ਹੈ ਨਹੀਂ ਤੁਹਾਨੂੰ ਆਪ ਹੀ ਫੁੱਦੂ ਬਣਾਈ ਜਾਂਦੀ ਪੁਲਿਸ ਨੂੰ ਯਾਰ। ਤੁਹਾਨੂੰ ਗੇਟ ਨਹੀਂ ਖੋਲਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ, ਬਾਬੇ ਗਏ ਸੀ ਨਿਮੇੜਨ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਜੀ। ਆਹ ਸਾਹਮਣੇ ਫੌਜੀ ਖੜਾ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਧਰੀ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।
ਆ ਬਾਈ ਪੁਲਿਸ ਆਈ ਸੀ, ਆ ਚੱਲੀ ਆ ਵੀਰੇ 112।
ਚੱਲੀ ਆ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਆਈ ਸੀ।
ਪੁਲਿਸ ਕਹਿੰਦੀ ਸੀ, ਕਹਿੰਦੇ ਜੀ ਲੇਡੀਜ਼ ਪੁਲਿਸ ਲੈ ਕੇ ਉਹਨੇ ਬਿਠਾਉਣੇ ਆ। ਡੇਢ ਘੰਟਾ ਹੋ ਗਿਆ ਪੁਲਿਸ ਨੂੰ ਖੜੀ ਉਰੇ। ਇਹ ਸਾਰਿਆਂ ਨੂੰ ਫੁੱਦੂ ਬਣਾਉਂਦੀ ਆ ਜੀ। ਉਹ ਇੱਕ ਵਕੀਲ ਆ, ਉਹਦੇ ਪਿੱਛੇ ਜਿਵੇਂ ਉਹ ਕਹਿੰਦਾ ਉਵੇਂ ਚੱਲਦੀ ਆ ਜੀ। ਪਰ ਅਸੀਂ
ਤੇ ਪਰ ਇਹ ਸੁਣੋ ਵੀ ਐਡਾ ਥਾਣਾ ਮਾਨਸਾ, ਕੋਈ ਲੇਡੀਜ਼ ਪੁਲਿਸ ਵੀ ਨਹੀਂ ਆਈ, ਉਹ ਲੇਡੀਜ਼ ਦੁਬਾਰੇ ਵੀ ਆਏ ਤਾਂ ਵੀ ਨਹੀਂ ਲਏ।
ਲੈ ਕੇ ਨਹੀਂ ਆਏ, ਕੁਛ ਨਹੀਂ ਲੈ ਕੇ ਆਈ। ਪਤਾ ਨਹੀਂ ਕੀ ਗੱਲ ਹੈ ਜੀ, ਲੈ ਕੇ ਨਹੀਂ ਆਏ। ਪਹਿਲਾਂ ਪੁਲਿਸ ਵਾਲਾ ਆਇਆ ਜੀ, ਉਹਨੂੰ ਗੇਟ ਨਹੀਂ ਖੋਲਿਆ। ਹੁਣ ਜਦੋਂ ਅਸੀਂ ਆਏ, ਹੁਣ ਝੱਟ ਖੋਲਿਆ ਗੇਟ।
ਵੀਰੇ ਆਪਾਂ ਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਰੋਜ਼ ਚਲੇ ਜਾਓ, ਬਾਈ ਚਾਂਸ ਇਹ ਹੁਣ ਸਾਰਾ ਬੇੜਾ ਤੁਹਾਡਾ ਇਹ ਸੱਟ ਫੇਟ ਮਾਰਦੇ ਥਾਣੇ 'ਚ
ਹਾਂਜੀ, ਉਹੀ ਇਹਨਾਂ ਨੂੰ ਕਿਹਾ ਵੀ
ਜਾਂ ਆਪਦਾ ਨੁਕਸਾਨ ਕਰ ਲੈ ਬਾਅਦ ਚ ਫੌਜਣ, ਫਿਰ ਕੱਲ ਕਿਹਦੇ ਲੱਗੂ ਉਹ?
ਬਾਅਦ ਚੋਂ ਸਾਡੇ ਤੇ ਲੱਗੂ ਜੀ ਵੀ ਸਿੰਘਾਂ ਨੇ ਆ ਕੇ ਐਂ ਕੀਤਾ ਜੀ।
ਸਿੰਘ ਤਾਂ ਅੰਦਰ ਵੜੇ ਨਹੀਂ ਤੁਸੀਂ ਤਾਂ।
ਅਸੀਂ ਗਏ ਨਹੀਂ, ਗਲੀ 'ਚ ਨਹੀਂ ਗਏ ਜੀ ਅਸੀਂ ਤਾਂ।
9 ਦਾ ਹੋਊਗਾ ਨਾ, 9 ਦਾ 2।
ਮੈਂ ਆਪ ਗਿਆ ਜੀ ਅੰਦਰ, ਗੇਟ ਟੱਪ ਕੇ ਗਿਆ, ਮੇਰਾ ਘਰ ਹੈ, ਮੈਂ ਜਾ ਸਕਦਾ। ਤੇ ਗੇਟ ਟੱਪ ਕੇ ਜਦੋਂ ਗਿਆ ਮੈਂ, ਇਹ ਅੰਦਰ ਸੀਗੀ। ਮੈਨੂੰ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਉਣੀ ਆ। ਮੈਂ ਕਿਹਾ ਚੱਲ ਆ ਜਾ। ਇਹਨੇ ਕੱਪੜੇ ਚੇਂਜ ਕਰਨ ਦੇ ਬਹਾਨੇ ਅੰਦਰ ਜਾ ਕੇ ਇਹਨੇ ਲੌਬੀ ਵਾਲਾ ਗੇਟ ਬੰਦ ਕਰ ਲਿਆ ਜੀ। ਮੁੜ ਕੇ ਇਹਨੇ ਗੇਟ ਖੋਲਿਆ ਨਹੀਂ।
ਹੁਣ ਧੱਕਾ ਹੋ ਰਿਹਾ ਤੁਹਾਡੇ ਨਾਲ।
ਹੁਣ ਧੱਕਾ ਹੋ ਰਿਹਾ ਜੀ ਬਿਲਕੁਲ ਸ਼ਰੇਆਮ, ਪੁਲਿਸ ਪੱਖ ਲੈ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘੰਟਾ ਡੇਢ ਘੰਟਾ ਉਹ ਇੱਥੇ ਪ੍ਰਸ਼ਾਸਨ ਖੜ ਕੇ ਮੁੜ ਗਿਆ। ਉਹ ਇਹਨੂੰ ਨਾਲ ਨਹੀਂ ਲੈ ਕੇ ਜਾ ਸਕੇ। ਸਾਨੂੰ ਕਹਿੰਦੇ ਨੇ ਕਿ ਥਾਣੇ ਆ ਜਾਓ। ਹੁਣ ਉਹ ਇੱਥੇ ਘਰੇ ਬੈਠੀ ਆ ਅੰਦਰ, ਅਸੀਂ ਕਿਵੇਂ ਲੈ ਕੇ ਆਈਏ ਉਹਨੂੰ?
ਇਹ ਹਿਸਾਬ ਨਾਲ ਇਹ ਹਿਸਾਬ
ਨਾ ਤੁਹਾਨੂੰ ਲਗਭਗ 2 ਘੰਟੇ ਹੋ ਗਏ ਗੇਟ ਖੜਕਾਉਂਦਿਆਂ ਨੂੰ।
ਸਾਨੂੰ 2 ਘੰਟੇ ਹੋ ਗਏ ਜੀ ਇੱਥੇ ਖੜਿਆਂ ਨੂੰ।
ਅੱਛਾ,
ਫੌਜੀ ਸਾਹਿਬ, ਇਹ ਹਿਸਾਬ ਨਾਲ ਤਾਂ ਆਪਾਂ ਨੂੰ ਜਿਵੇਂ ਮੰਨ ਲਓ ਸ਼ਾਮ 7 ਵਜਣ ਵਾਲੇ ਹੋਰੇ 9 ਵੱਜ ਜਾਂਦੇ, ਫਿਰ ਆਪਾਂ ਨੂੰ ਆਪ ਹੀ ਜਾਣਾ ਪਊਗਾ, ਪੁਲਿਸ ਇਹੀ ਪਾਲਦੀ ਹੈ ਫਿਰ।
ਫੇਰ ਪ੍ਰਸ਼ਾਸਨ ਕਹਿ ਦਿੰਦਾ ਵੀ ਹੁਣ ਹਨੇਰਾ ਹੋ ਗਿਆ, ਅਸੀਂ ਰਾਤ ਨੂੰ ਲੇਡੀਜ਼ ਨੂੰ ਥਾਣੇ ਨਹੀਂ ਲਿਜਾ ਸਕਦੇ। ਠੀਕ ਹੈ, ਇਹ ਕਾਨੂੰਨ ਹੈ ਵੀ ਅਸੀਂ ਥਾਣੇ ਨਹੀਂ ਬੁਲਾਵਾਂਗੇ ਲੇਡੀਜ਼ ਨੂੰ ਰਾਤ ਨੂੰ। ਠੀਕ ਹੈ, ਇਹ ਜਾਣਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਵੀ ਇੱਥੋਂ ਇਹ ਚਲੇ ਜਾਣਗੇ, ਪਰ ਨਹੀਂ ਚਲੇ ਜਾਵਾਂਗੇ ਹੁਣ ਅਸੀਂ।
ਹਨੇਰਾ ਤਾਂ ਹੋ ਗਿਆ।
ਬਾਈ ਨੇ ਸਾਨੂੰ ਐਂ ਵੀ ਦੱਸਿਆ ਤਾਂ ਨਾ ਬਈ ਜਿਹੜੀਆਂ ਕੁੜੀਆਂ ਨੇ ਪੰਜਾਬ ਪੁਲਿਸ 'ਚ ਵੀ ਉਹ ਇਸ ਟਾਈਮ 5 ਵਜੇ ਚਲੀ ਜਾਂਦੀਆਂ ਨੇ, ਜੇ ਰਾਤ ਨੂੰ ਲੋੜ ਪਏ ਫਿਰ ਕੀ?
ਬਿਲਕੁਲ ਜੀ, ਜੇ ਰਾਤ ਨੂੰ ਕੋਈ ਮਸਲਾ ਹੋ ਜਾਏ, ਕਿਤੇ ਝਗੜਾ ਹੋ ਜਾਏ, ਕੋਈ ਲੇਡੀ ਦਾ ਝਗੜਾ ਹੋ ਜਾਏ, ਫਿਰ ਰਾਤ ਨੂੰ ਕਿਵੇਂ ਲਿਆਉਣਗੇ ਇਹ ਲੇਡੀ ਨੂੰ ਜੇ ਅਗਰ ਲਿਆਉਣਾ ਪੈ ਗਿਆ ਥਾਣੇ ਦੇ ਵਿੱਚ?
ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੋ, ਅਸਲ ਕੀ ਮਸਲਾ ਬਣਿਆ ਹੋਇਆ ਹੈ। ਜੋ ਫੌਜੀ ਜਗਤਾਰ ਸਿੰਘ ਛਾਜਲੇ ਤੋਂ, ਇਹਨਾਂ ਦੀ ਪਤਨੀ ਨੇ ਕੋਠੀ 'ਚ ਅੱਧੀ ਕੋਠੀ ਉਹਦੇ ਨਾਂ ਕਰਾਤੀ। ਸਾਹਮਣੇ ਗਲੀ 'ਚ ਕੋਠੀ ਹੈ, ਅੱਧੀ ਕੋਠੀ ਨਾਂ ਕਰਾਤੀ, ਪਰ ਇਸ ਵਕਤ ਫੌਜੀ ਜਗਤਾਰ ਸਿੰਘ ਨੂੰ ਕੋਠੀ ਦੇ ਵਿੱਚ ਵੜਨ ਨਹੀਂ ਦੇ ਰਹੀ। ਸਾਹਮਣੇ ਗਲੀ 'ਚ ਕੋਠੀ ਵੀ ਦਿਖਾਵਾਂ, ਗੁਰਾਂ ਕਰੋ ਜੀ ਕੈਮਰੇ। ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਇੱਥੇ। ਫੌਜੀ ਵਿਚਾਰਾ 2 ਘੰਟੇ ਆਪਦੇ ਗੇਟ ਅੱਗੇ, ਆਪਦੀ ਕੋਠੀ ਅੱਗੇ ਖੜ ਕੇ ਵਾਪਸ ਜਾਣ ਲਈ ਤਿਆਰ ਖੜਾ ਜੇ ਕਹਿ ਦਈਏ।
ਤੇ ਹੁਣ ਆਏ ਸੀਗੇ, ਪਹਿਲਾਂ ਕਹਿੰਦੀ ਮੈਂ ਕੱਪੜੇ ਚੇਂਜ ਕਰ ਲਾਂ, ਤੇ ਹੁਣ ਅੰਦਰੋਂ ਗੇਟ ਬੰਦ ਕਰ ਲਿਆ, ਤੇ ਹੁਣ ਅੰਦਰੋਂ ਮੈਨੂੰ ਘਰ 'ਚ ਵੜਨ ਨਹੀਂ ਦਿੰਦੀ।
ਠੀਕ ਹੈ। ਅੱਛਾ, ਘਰ ਦੋਵਾਂ ਦੇ ਨਾਂ ਹੈ।
ਘਰ ਦੋਵਾਂ ਦੇ ਨਾਂ ਹੈ ਜੀ, ਮੈਂ ਰਹਿ ਸਕਦਾ, ਮੇਰੇ ਕੋਲ ਤਾਂ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਜੀ, ਕਿੱਥੇ ਰਹੂੰਗਾ ਮੈਂ?
ਕੀ ਨਾਮ ਹੈ ਆਪਣਾ?
ਮੇਰਾ ਜਗਤਾਰ ਸਿੰਘ ਜੀ।
ਦੇਖੋ, ਫੌਜੀ ਹੋ ਤੁਸੀਂ?
ਹਾਂਜੀ, ਫੌਜੀ ਰਿਟਾਇਰ ਆ ਜੀ।
ਕਿੰਨੇ ਚਿਰ ਤੋਂ ਇਹ ਰੌਲਾ ਚੱਲ ਰਿਹਾ ਫੌਜੀ ਸਾਹਿਬ?
ਇਹ ਤਾਂ ਜੀ ਜਦੋਂ ਦੀ ਮੇਰੀ ਮੈਰਿਜ ਹੋਈ ਆ, ਉਦੋਂ ਦੀ ਇਹਦਾ ਇਹੀ ਕੰਮ ਹੈ ਜੀ, ਝਗੜਾ ਕਰਨਾ, ਬੰਦੇ ਨੂੰ ਝਗੜੇ 'ਚ ਉਹ ਬਿਜੀ ਕਰ ਦੇਣਾ ਤੇ ਆਪ ਕੁਝ ਹੋਰ ਕਰਦੀ ਰਹਿੰਦੀ ਸੀ।
ਅੱਛਾ ਜੀ।
ਠੀਕ ਹੈ।
ਹੁਣ ਤੁਸੀਂ ਕਿੰਨੇ ਚਿਰ ਤੋਂ ਘਰੋਂ ਉਹ ਬਾਹਰ?
ਹੁਣ ਮੈਨੂੰ 2 ਮਹੀਨੇ ਹੋ ਗਏ ਜੀ ਘਰੋਂ ਗਏ ਨੂੰ।
ਅੱਛਾ ਜੀ।
ਠੀਕ ਹੈ। ਉਹਦੇ ਸਾਡੇ ਮਿਰਚਾਂ ਪਾ ਕੇ ਜਿੱਦੇ ਸਾਡੇ ਉਹ ਕੱਢਿਆ ਨੇ ਪਏ, ਮੇਰੇ ਨਾਲ ਝਗੜਾ ਕੀਤਾ ਹੈਗਾ।
ਅੱਛਾ ਜੀ।
ਉਦੋਂ ਬਾਅਦ ਮੈਂ ਆਪਣੇ ਮੰਮੀ ਡੈਡੀ ਕੋਲ ਚਲਾ ਗਿਆ, ਮੇਰੀ ਤਾਂ ਜਾਨ ਨੂੰ ਖਤਰਾ ਸੀਗਾ।
ਅੱਛਾ।
ਮੈਂ ਕੀ ਕਰਦਾ?
ਅੱਛਾ ਜੀ।
ਕੀ ਪਤਾ ਮੈਨੂੰ ਕੀ ਦੇ ਕੇ ਮਾਰਦੇ, ਮੈਨੂੰ ਉਹ ਵੀ ਮਾਰ ਸਕਦੀ ਸੀ ਇਹ ਕੁਛ ਮਾਰ ਕੇ।
ਤੇ ਤੈ ਨੰਬਰ ਵਾਰਡ ਆ ਤੇ
ਤੇ ਵਾਰਡ ਨੰਬਰ 4 ਹੈ ਜੀ, ਮਾਨਸਾ ਨਿਧਾਨ ਸਿੰਘ ਨਗਰ।
ਅੱਛਾ ਜੀ।
ਹਾਂਜੀ।
ਇਹ 3 ਸਾਲ ਪਹਿਲਾਂ ਜਗ੍ਹਾ ਲੈਤੀ ਸੀ ਤੁਹਾਨੂੰ ਜੀ ਫੌਜੀ ਸਾਹਿਬ?
ਇਹ ਜਗ੍ਹਾ ਨੂੰ ਹੋ ਗਈ ਜੀ ਤਕਰੀਬਨ 3 ਸਾਲ ਹੋ ਗਏ ਜੀ ਇਹਨੂੰ।
ਅੱਛਾ, ਇਹ ਜਦੋਂ ਦੋ ਹਿੱਸਿਆਂ 'ਚ ਵੰਡੀ ਦੀ ਸੀ, ਨੌ ਦੀ ਸੀ, ਇਹ ਤਰ੍ਹਾਂ ਤਰ੍ਹਾਂ ਦੀ?
ਇਹ ਉਹਦੀ ਕਰਾਤੀ ਸੀ ਰਜਿਸਟਰੀ ਇਹਨੂੰ ਅੱਧੀ ਜੀ।
ਅੱਛਾ, ਅੱਧੀ ਉਹਨਾਂ ਦੇ ਨਾਂ, ਅੱਧੀ ਤੁਹਾਡੇ ਨਾਂ ਆ।
ਹਾਂ ਜੀ, ਉਦੋਂ ਵੀ ਸਾਡਾ ਝਗੜਾ ਸੀਗਾ।
ਅੱਛਾ ਜੀ।
ਉਦੋਂ ਜਦੋਂ ਮੈਂ ਉਧਰ ਕੋਠੀ ਵੇਚ ਕੇ ਆਇਆ ਛਾਜਲੀ, ਉਦੋਂ ਵੀ ਇਹਦਾ ਝਗੜਾ ਹੀ ਸੀਗਾ ਤੇ ਉੱਥੋਂ ਵੇਚ ਕੇ ਫਿਰ ਮੈਨੂੰ ਇੱਥੇ ਲਿਆਇਆ ਸੀਗਾ।
ਪਹਿਲਾਂ ਛਾਜਲੀ ਰਹਿੰਦੇ ਸੀ?
ਹਾਂ, ਪਹਿਲਾਂ ਛਾਜਲੀ ਰਹਿੰਦੇ ਸੀ।
ਕੋਠੀ 'ਚ ਸਮਾਨ ਪਿਆ ਤੇਰਾ?
ਸਮਾਨ, ਸਾਰਾ ਸਮਾਨ ਮੇਰਾ ਪਿਆ ਜੀ। ਏਸੀ, ਮਸ਼ੀਨ, ਬੈੱਡ ਪਏ ਮੇਰੇ, ਸੋਫੇ ਪਏ ਆ, ਹੋਰ ਵੀ ਸਮਾਨ ਸਾਰਾ ਘਰੇਲੂ ਪਿਆ ਹੈਗਾ। ਕੱਪੜਾ ਲੀੜਾ ਮੇਰਾ ਸਾਰਾ ਪਿਆ ਇੱਥੇ।
ਠੀਕ ਹੈ, ਹੁਣ ਅੰਦਰ ਨੇ ਤੁਹਾਡੀ ਪਤਨੀ?
ਹਾਂ, ਹੁਣ ਅੰਦਰ ਆਈ। ਹੁਣ ਅੰਦਰੋਂ ਪਹਿਲਾਂ ਪੁਲਿਸ ਵਾਲੇ ਆਏ ਸੀਗੇ, ਅਸੀਂ ਮੁਲਾਜ਼ਮ ਭੇਜੇ ਸੀ।
ਠੀਕ ਹੈ।
ਇੱਕ ਲੇਡੀ ਕਾਂਸਟੇਬਲ ਆਈ ਸੀ, ਇੱਕ ਹੌਲਦਾਰ ਆਇਆ ਸੀਗਾ ਤੇ ਉਹਨਾਂ ਨੂੰ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ।
ਅੱਛਾ ਜੀ।
ਉਹ ਆ ਕੇ ਵਿਚਾਰੇ, ਅਸੀਂ ਥਾਣੇ 'ਚ ਗਏ ਸੀ ਪਹਿਲਾਂ ਤੇ ਸਾਨੂੰ ਆ ਕੇ ਕਹਿੰਦੇ ਵੀ ਅੱਗੇ ਉਹਦਾ ਘਰੇ ਹੈ ਨਹੀਂ ਗੀ।
ਠੀਕ ਹੈ।
ਤੇ ਜਦੋਂ ਮੈਂ ਆਇਆ ਜੀ, ਮੈਂ ਇੱਥੋਂ ਮੈਂ ਘਰ 'ਚ ਜਾ ਸਕਦਾ ਆਪਦੇ 'ਚ, ਤੇ ਮੈਂ ਗੇਟ ਟੱਪ ਕੇ ਦੇਖਿਆ ਜਦੋਂ ਇਹ ਅੰਦਰ ਫਿਰਦੀ ਸੀ।
ਠੀਕ, ਧੰਨਵਾਦ ਜੀ।
ਦੇਖ ਸਕਦੇ
ਵੀ ਸਾਨੂੰ ਕੁੜੀ ਦੀ ਭੇਦ ਖੋਲੂਗੀ ਵੀ ਸਾਨੂੰ ਪੈਸੇ ਦਿੰਦੀ ਰਹੀ ਆ ਮੈਂ।
ਦੇਖ ਸਕਦੇ ਹੋ ਵੀ ਫੌਜੀ ਸਾਹਿਬ ਨੇ ਬੁਲਾਇਆ ਸੀ ਸਾਨੂੰ ਤੇ ਵਿਚਾਰਾ ਅੰਦਰ ਜਾਣ ਤੋਂ ਹੈ ਜਿਹੜਾ ਪੀੜਤ ਹੈ, ਦੁਖੀ ਹੈ ਆਪਦੇ ਘਰ ਦੇ ਵਿੱਚ।
ਇਧਰ ਨੂੰ ਬਣਾ ਲਾ ਚਾਹੇ, ਦੇਖ ਸਕਦੇ ਹੋ ਤੁਸੀਂ ਉਹ ਦਰਵਾਜ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਗੇਟ ਮੈਂ ਖੋਲ੍ਹਿਆ ਹੈਗਾ ਟੱਪ ਕੇ। ਕੱਲ੍ਹ ਨੂੰ ਇਲਜ਼ਾਮ ਲਾਉਂਦੀ ਹੈ। ਮੈਂ ਆਪਦਾ ਮੇਰੇ ਅੱਧੇ ਅੱਧਾ ਮੇਰੇ ਨਾਂ ਤੇ ਘਰ ਹੈ, ਮੈਂ ਗੇਟ ਟੱਪ ਕੇ ਖੋਲ੍ਹਿਆ ਹੈਗਾ ਤੇ ਕੱਲ੍ਹ ਨੂੰ ਹੋਰ ਵੀ ਕਿਸੇ ਤੇ ਇਲਜ਼ਾਮ ਲਾਉਂਦੀ ਹੈ ਵੀ ਇਹਨਾਂ ਨੇ ਮੇਰੇ ਆਹ ਕਰਤਾ। ਕੁਛ ਨਹੀਂ, ਉਹ ਲੋਬੀ ਵਾਲਾ ਗੇਟ ਇਹਨੇ ਹੁਣ ਬੰਦ ਕਰਤਾ ਅੰਦਰੋਂ, ਅੰਦਰੋਂ ਇਹ ਗੇਟ ਖੋਲ੍ਹ ਨਹੀਂ ਰਹੀ ਹੈਗੀ। ਠੀਕ ਹੈ, ਫਿਰ ਉਦੋਂ ਬਾਅਦ ਸਾਨੂੰ ਗੇਟ ਤੋੜਨਾ ਪਊਗਾ, ਮੈਂ ਆਪ ਤੋੜੂੰਗਾ ਗੇਟ ਲੋਬੀ ਵਾਲਾ। ਜਿਹੜਾ ਪਰਚਾ ਕਰਾਉਣਾ ਮੇਰੇ ਤੇ ਕਰਾ ਦੇ। ਮੇਰਾ ਘਰ ਹੈ, ਮੇਰੇ ਘਰ 'ਚ ਨਹੀਂ ਮੈਨੂੰ ਵੜਨ ਦੇ ਰਹੀ ਇਹ, ਤੁਸੀਂ ਦੇਖ ਲਓ।
ਤੇ ਚਲਾਇਆ ਹੋਇਆ ਜੋ ਦੇਖ ਸਕਦੇ ਹੋ।
ਐਮਰਜੈਂਸੀ ਕਾਲ ਆ ਇਹ, 6 ਮਿੰਟ ਪਹਿਲਾਂ ਮੈਂ ਕੀਤੀ ਹੈ।
ਫਿਰ ਸੁਣਵਾਈ ਨਹੀਂ ਹੋਈ?
ਠੀਕ ਹੈ ਨਾ? 6 ਮਿੰਟ ਪਹਿਲਾਂ।
ਮਹਾਰਾਜ ਦੇਖੋ, ਜਦੋਂ ਇਹਨੇ ਕਾਲ ਕੀਤੀ 112 ਤੇ, ਇਹਨੂੰ ਕਹਿੰਦੇ ਭਾਈ ਥਾਣੇ ਜਾ ਜਾ।
ਮੈਨੂੰ ਕਹਿੰਦੇ
ਜਦੋਂ ਲੇਡੀਜ਼ ਨੇ ਕੀਤੀ ਆ, ਪੁਲਿਸ ਜਦੀ ਆ ਗਈ।
ਲੇਡੀ ਦੇ ਨਾਲ ਮਿੰਟ
ਐ ਥੋੜੀ ਵੀ ਲੇਡੀਜ਼ ਦੀ ਮੰਨਣੀ ਆ ਵੀ ਬੰਦੇ ਦਾ ਹੱਕ, ਬੰਦੇ ਦੀ ਕੋਈ ਸੁਣਵਾਈ ਨਹੀਂ।
ਬੰਦੇ ਦੀ ਕੋਈ ਸੁਣਵਾਈ ਨਹੀਂ ਆ, 10 ਮਿੰਟਾਂ 'ਚ ਗੱਡੀ ਆ ਗਈ ਪੁਲਿਸ।
ਜਦੋਂ ਲੇਡੀਜ਼ ਨੇ ਫੋਨ ਕੀਤਾ ਜੀ 112 ਤੇ, ਜਦੀ ਪੁਲਿਸ ਆ ਗਈ।
ਖੜ ਜਾਓ, ਖੜ ਜਾਓ, ਖੜ ਜਾਓ।
ਆਪਦੀ ਬਰਫ਼ 'ਚ ਕੋਈ ਪਰਵਾਹ ਨਹੀਂ ਕੀਤੀ, ਉਹ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਯਾਰ ਬਾਈ।
ਤੇ ਮੈਨੂੰ ਤਾਂ ਕਹਿੰਦੇ 112 ਵਾਲੇ ਕਹਿੰਦੇ ਤੂੰ ਅੱਗੇ ਥਾਣੇ ਜਾ, ਉੱਥੇ ਜਾ ਕਹਿੰਦੇ।
ਆ ਜਦੀ ਹੁਣ 112 ਵਾਲੀ ਪੁਲਿਸ ਜਦੀ ਆ ਗਈ ਉਰੇ ਆ।
ਆ ਹੁਣ ਇਹਨਾਂ ਨੂੰ 112 ਤੇ ਲੇਡੀਜ਼ ਨੇ ਕਰਤਾ ਤੇ ਲੇਡੀ ਦੀ ਨਾਲ ਦੀ ਨਾਲ ਸੁਣੀ ਜਾਂਦੀ ਹੈ, ਬੰਦੇ ਦੀ ਕੋਈ ਸੁਣਵਾਈ ਨਹੀਂ।
ਆਰਮੀ ਵਾਲੇ ਬੰਦੇ ਨਾਲ ਧੱਕਾ ਹੋ ਰਿਹਾ ਦਾ ਮਤਲਬ ਬੰਦੇ ਭਰਤੀ ਨਾ ਹੋਣ ਫੌਜ 'ਚ।
ਕੋਈ ਮੇਰੇ ਦੇਸ਼ ਦੀ 17 ਸਾਲ ਦੀ ਕੋਈ ਸੇਵਾ, ਦੇਸ਼ ਦੀ ਸੇਵਾ ਕੀਤੀ ਇਹਨਾਂ ਨੇ ਨਹੀਂ ਕਰੀ।
ਖੜਨਾ ਚਾਹੀਦਾ। ਪੰਜਾਬ ਪੁਲਿਸ ਅੱਗੇ ਵੀ ਰਿਕਵੈਸਟ ਆ, ਜਿੱਥੇ ਗਲਤ ਆ ਨਾ ਉੱਥੇ ਤੁਸੀਂ ਆਪ ਖੜਿਆ ਕਰੋ, ਕਿਉਂਕਿ ਹੁਣ ਇਹ ਫੌਜੀ ਆ, ਹੁਣ ਇਹਦੇ ਨਾਲ ਨਜਾਇਜ਼ ਧੱਕਾ ਹੋਇਆ, ਹੁਣ ਪੁਲਿਸ ਆਣ ਕੇ ਕੰਧ ਵੀ ਕਢਾ ਸਕਦੀ ਆ। ਜੇ ਪੰਜਾਬ ਪੁਲਿਸ ਚਾਹਵੇ ਨਾ, ਆਪ ਆਣ ਕੇ ਜੇ ਗਲਤ ਕਰਦੇ ਆ ਨਾ, ਉਹਨਾਂ ਨੂੰ ਆਪ ਧਮਕੀ ਦੇ ਸਕਦੇ ਆ। ਪੁਲਿਸ ਆਣ ਕੇ ਕੰਧ ਕਢਾ ਸਕਦੀ, ਜਿਹੜਾ ਇਹਦਾ ਹਿੱਸਾ ਵਾ ਇਹਦਾ ਦਿੱਤਾ ਜਾਵੇ, ਆਪਣੇ ਹਿੱਸੇ ਦੇ ਵਿੱਚ ਉਹ ਰਵੇ ਵੀ। ਗੱਲ ਤਾਂ ਇੰਨੀ ਹੋਈ ਅਸੀਂ ਬਾਹਰ ਖੜੇ ਹੋਏ ਆ।
ਮੈਂ ਤਾਂ ਬਾਈ ਪਹਿਲਾਂ ਵੀ ਕੰਪਲੇਨ ਲੈ ਕੇ ਗਿਆ।
ਅੱਗੇ ਪਤਾ ਕੀ ਕਹਿੰਦੀ, ਕਹਿੰਦੀ ਮੈਂ ਤੁਹਾਡੇ ਤੇ 751 ਲਾਉਂਗੀ। ਅਸੀਂ ਇੱਥੇ ਖੜੇ ਆ, ਫੌਜੀ ਆਪ ਗਿਆ।
ਆ ਸਾਰਾ
ਮੈਂ ਗਿਆ, ਮੈਂ ਗਿਆ, ਹੋਰ ਕੋਈ ਨਹੀਂ ਗਿਆ।
ਅਸੀਂ ਚੌਂਕੀ ਥਾਣੇ 'ਚ ਪਹਿਲਾਂ ਜਾ ਕੇ ਆਏ ਆ।
ਕੈਮਰੇ ਲੱਗੇ ਨੇ, ਸਾਰਾ ਰਿਕਾਰਡ ਆ ਕੈਮਰਿਆਂ 'ਚ।
ਚੌਂਕੀ ਥਾਣੇ 'ਚ ਪਹਿਲਾਂ ਜਾ ਕੇ ਆਏ, ਸਾਰੀ ਗੱਲ ਕਰਕੇ ਆਏ ਆ ਵੀ ਅਸੀਂ ਉੱਥੇ ਚੱਲੇ ਆ, ਸਾਡੇ ਨਾਲ ਚੱਲੋ।
ਥਾਣੇ ਵਾਲੇ ਆਏ ਸੀ ਪਹਿਲਾਂ ਜੀ, ਉਹ ਕਹਿੰਦੇ ਵੀ ਘਰੇ ਨਹੀਂ ਹੈਗੀ ਲੇਡੀ।
ਥਾਣੇ ਨੂੰ ਗੇਟ ਹੀ ਖੋਲਿਆ ਨੇ, ਕਹਿੰਦੇ ਘਰੇ ਨਹੀਂ।
ਤੇ ਤੁਸੀਂ ਜਦੋਂ ਪਹਿਲਾਂ ਆਏ ਸੀ, ਪਹਿਲਾਂ ਥਾਣੇ ਤੇ ਆਏ ਸੀ ਫੌਜੀ ਸਾਹਿਬ?
ਥਾਣੇ ਗਏ ਆ ਜੀ ਅਸੀਂ ਪਹਿਲਾਂ।
ਅੱਛਾ, ਉਹਨਾਂ ਨੇ ਮੁਲਾਜ਼ਮ ਭੇਜੇ ਸੀ?
ਉਹਨਾਂ ਨੂੰ ਇਤਲਾਹ ਦਿੱਤੀ ਸੀ ਪਹਿਲਾਂ ਤਾਂ ਉਹ ਨਾ ਨੁੱਕਰ ਕਰਦੇ ਸੀ, ਕਹਿੰਦੇ ਅਸੀਂ ਆਉਂਦੇ ਨਹੀਂ ਹੈਗੇ।
ਅੱਛਾ ਜੀ।
ਤੁਸੀਂ ਆਪਦੇ ਆਪ ਕਢਾ ਲਓ। ਜਦੋਂ ਪ੍ਰਸ਼ਾਸਨ ਹੈ ਫਿਰ ਪ੍ਰਸ਼ਾਸਨ ਕਾਹਦੇ ਵਾਸਤੇ ਹੈ?
ਠੀਕ ਹੈ।
ਜੇ ਕਿਸੇ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਕਿਉਂ ਨਹੀਂ ਆਊਗਾ? ਠੀਕ ਹੈ, ਹੁਣ ਮੈਂ ਕਾਲ ਕੀਤੀ 112 ਤੇ, ਮੇਰਾ ਤਾਂ ਕਹਿੰਦੇ ਵੀ ਤੇਰੀ ਤਾਂ ਕੰਪਲੇਨ ਨਹੀਂ ਹੁੰਦੀ ਇੱਥੇ, ਤੂੰ ਤਾਂ ਥਾਣੇ ਜਾ, ਐਸਐਚਓ ਕੋਲੇ ਜਾ, ਉੱਥੇ ਤੇਰੀ ਕੰਪਲੇਨ ਹੋਊਗੀ। ਤੇ ਹੁਣ ਜਦੋਂ ਲੇਡੀ ਨੇ 112 ਤੇ ਕਰਤੀ, ਆਹ ਦੇਖ ਲਓ ਤੁਹਾਡੇ ਸਾਹਮਣੇ ਪੁਲਿਸ ਆ ਗਈ ਮਿੰਟ 'ਚ।
ਮਿੰਟਾਂ 'ਚ ਆ ਗਈ ਪੁਲਿਸ।
ਠੀਕ ਹੈ, ਮੇਰੀ ਕੋਈ ਮਤਲਬ ਮੈਂ ਆਰਮੀ ਦੇ ਵਿੱਚ 17 ਸਾਲ ਨੌਕਰੀ ਕਰਕੇ ਆਇਆ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਅੱਧ ਦਾ ਮਾਲਕ ਆ ਮੈਂ। 2 ਮਹੀਨੇ ਹੋ ਗਏ।
ਆਰਮੀ 'ਚ ਕਿੰਨੇ?
17 ਸਾਲ ਕਰਕੇ ਆਇਆ ਜੀ ਮੈਂ।
17 ਸਾਲ।
ਹਾਂ, ਸਾਰਾ ਕੁਝ ਲਈ ਬੈਠੀ ਹੈ, ਸਿਉਣਾ ਸਾਰਾ ਕੁਝ ਲਈ ਬੈਠੀ ਹੈ, ਇੱਕ ਪਲਾਟ ਲਈ ਬੈਠੀ ਹੈ, ਅੱਧੀ ਕੋਠੀ ਨਾਂ ਤੇ ਲਈ ਬੈਠੀ ਹੈ। ਮੈਨੂੰ ਫੇਰ ਨਹੀਂ ਘਰੇ ਰਹਿਣ ਦਿੰਦੀ ਇਹ।
ਤੁਸੀਂ ਤਾਂ ਆਪਦਾ ਹਿੱਸਾ ਅੱਧ ਭਾਲਦੇ ਹੋ।
ਮੈਂ ਤਾਂ ਅੱਧ ਭਾਲਦਾ ਜੀ, ਮੈਂ ਆਪਦੀ ਕੰਧ ਕੱਢ ਕੇ ਅੱਧ 'ਚ ਰਹੂੰਗਾ।
ਡਿਮਾਂਡ ਆਈ 40 ਲੱਖ
ਠੀਕ ਹੈ, 40 ਲੱਖ ਦੀ ਡਿਮਾਂਡ ਮੰਗਦੀ ਹੈ, ਕਿੱਥੋਂ ਦੇਣਾ? 40 ਲੱਖ ਦਾ ਲਈ ਬੈਠੀ ਹੈ, ਸਾਰੀ ਪ੍ਰਾਪਰਟੀ ਲਾ ਕੇ ਵਿੱਚ ਸੋਨਾ ਲਾ ਕੇ।
10 ਲੱਖ ਦਾ ਤਾਂ ਸੋਨਾ ਹੀ ਹੈ।
ਠੀਕ ਹੈ, ਲਈ ਬੈਠੀ ਹੈ ਉਹ ਸਾਰਾ ਕੁਝ ਇਹਨਾਂ ਦਾ।
ਆਪਣੇ 10 ਵਜੇ ਦਾ ਟਾਈਮ ਦੇ ਦਿਓ ਇਹਨਾਂ ਨੂੰ ਕਿ 10 ਵਜੇ ਥਾਣੇ 'ਚ ਹੀ ਕਰਾਂਗੇ।
ਸਵੇਰੇ।
ਵੀਰੇ ਅਸੀਂ ਬਹੁਤ ਇਹਨਾਂ ਤੋਂ ਟਾਈਮ ਲੈ ਲਿਆ। ਵੀਰ ਜੀ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਦੇਖੋ ਮੁਲਾਜ਼ਮ ਪ੍ਰਗਟ ਆਇਆ ਸੀਗਾ, ਇੱਕ ਭੈਣ ਆਈ ਸੀ ਨਾਲ ਲੇਡੀ ਕਾਂਸਟੇਬਲ ਇੱਕ। ਜਦੋਂ ਪ੍ਰਸ਼ਾਸਨ ਨੂੰ ਇਹਨੇ ਮੂਰਖ ਬਣਾਇਆ, ਅੰਦਰ ਸੀਗੀ ਇਹ, ਗੇਟ ਨਹੀਂ ਖੋਲਿਆ ਪ੍ਰਸ਼ਾਸਨ ਨੂੰ।
ਗੇਟ ਨਹੀਂ ਖੋਲਿਆ। ਨਹੀਂ,
ਅਸੀਂ ਪਹਿਲਾਂ ਥਾਣੇ 'ਚ ਗਏ ਸੀਗੇ।
112 ਤੇ ਗੱਲ ਕੀਤੀ, ਅਸੀਂ ਤੇ 112 ਵੱਲੋਂ ਆਏ ਆ।
ਤੁਹਾਡੀ ਵੀਰੇ ਮੰਨਦੇ ਆ, ਪਰ ਮੇਰੀ ਕੰਪਲੇਨ ਨਹੀਂ ਲਿਖੀ ਗਈ, ਮੇਰੇ ਕੋਲੇ ਔਨ ਰਿਕਾਰਡ ਪਈ ਹੈ।
ਹੁਣ 112 ਤੇ ਕਾਲ
ਹਾਂ, ਲੇਡੀ ਦੀ ਕਿਵੇਂ ਸੁਣੀ ਗਈ ਵੀਰੇ? ਆਪਣਾ ਕੋਈ ਬੰਦੇ ਦਾ ਕੁਝ ਨਹੀਂ
ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਕੁਝ ਵੀ ਵੀਰੇ, ਇਹ ਤੇ 112
ਅਸੀਂ ਇੰਨਾ ਨਾ ਕਿ ਮੁੜ ਕੇ
ਇਹ ਤਾਂ ਫਿਰ ਮਹਾਰਾਜ, ਇਹ ਤਾਂ ਜੀ ਦੇਖੋ, ਮੈਂ ਸਹੀ ਗੱਲ ਤੁਹਾਨੂੰ ਦੱਸਾਂ, ਇਹ ਤਾਂ ਫਿਰ ਧੱਕਾ ਬੰਦੇ ਨਾਲ। ਉਹ ਬੰਦੇ ਨੇ ਸਾਰੀ ਜ਼ਿੰਦਗੀ ਫੌਜ ਚ ਕੱਢਤੀ ਦੇਸ਼ ਦੀ ਰਾਖੀ ਲਈ, ਹਨਾ? ਲੇਡੀ ਦੀ ਸੁਣੀ ਜਾਂਦੇ, ਐ ਥੋੜੀ ਆ ਵੀ ਲੇਡੀ ਦੀ ਸੁਣੀ ਜਾਵੇ ਹਰੇਕ ਪਾਸੇ।
ਕਮਰਾ ਘਰੇ ਮੈਂ ਕਿੱਥੇ ਰਹਾਂ ਜੀ, ਦੱਸੋ?
ਉੱਤੋਂ ਅਸੀਂ ਜੇ ਅਸੀਂ ਗਏ ਥਾਣੇ, ਸਾਨੂੰ ਕਹਿੰਦੇ ਤੁਹਾਡੇ 751 ਆਊ, ਦੱਸੋ ਜੀ।
ਉਹਨਾਂ ਨੇ ਕੰਪਲੇਂਟ
ਮਹਾਰਾਜ ਦੇ ਟਾਈਮ ਦੇ ਲਓ ਮਿਲਾ ਕੇ, ਟਾਈਮ ਹੁੰਦਾ ਕੰਪਲੇਂਟ ਦਾ ਜੀ। ਤੁਹਾਡੇ ਕੋਲ ਟਾਈਮ ਹੋਊ, ਦੇਖੋ ਮਹਾਰਾਜ, ਤੁਹਾਡੇ ਕੋਲ ਟਾਈਮ ਹੋਊਗਾ।
ਪਹਿਲਾਂ ਅਸੀਂ ਮੁਲਾਜ਼ਮ ਭੇਜੇ ਸੀ।
ਇੱਕ ਮਿੰਟ।
112 ਤੋਂ
ਤੁਹਾਡੇ ਕੋਲ ਟਾਈਮ ਤਾਂ ਹੋਊ ਸਰ।
ਪ੍ਰਗਟ ਆਇਆ ਸੀ ਉਹਦੇ।
ਸਰ, ਤੁਹਾਡੇ ਕੋਲ ਟਾਈਮ ਹੋਊਗਾ, ਟਾਈਮ ਦਿਖਾ ਸਕਦੇ ਸਾਨੂੰ? ਇਹ ਕੋਲ ਆਈ ਦਾ ਦਿਖਾਓ ਕਿੰਨੇ ਅਸੀਂ ਆਪਦਾ ਤੁਹਾਡਾ ਆਪਣੇ।
6 ਮਿੰਟ, 6 ਮਿੰਟ ਪਹਿਲਾਂ ਕੀਤੀ ਆ ਉਹਦਾ।
ਕਿੰਨੇ ਵਜੇ ਟਾਈਮ ਆਪਣੇ ਕੋਲ ਆਈ, ਆਪਣੇ ਕੋਲ ਵੇਖੀ?
6 5:35।
5:35।
5:28 ਦੇ ਫੌਜੀ ਸੋਨੇ ਕਿੰਨੇ ਵਜੇ ਲਾਇਆ ਤੀ ਫੋਨ?
5:28 ਤੇ ਕਾਲ ਹੋਈ ਸਰ।
5 ਵੱਜ ਕੇ, ਆਹ ਦੇਖੋ, ਤਿੰਨ ਵਾਰੀ ਕਾਲ ਕੀਤਾ ਜੀ, 45, 46, 48, ਤਿੰਨ ਵਾਰੀ ਕਾਲ ਕੀਤੀ ਹੈ। ਠੀਕ ਹੈ।
ਦਰਖਾਸਤ ਦਿੱਤੀ ਹੋਈ ਤੇ
ਪਹਿਲਾਂ ਦਰਖਾਸਤ
ਪਹਿਲਾਂ ਥਾਣੇ ਜਾ ਕੇ ਆਏ ਜੀ ਅਸੀਂ।
ਬਾਹਰ ਲੈ ਜਾਓ ਇੱਕ ਮਿੰਟ, ਥਾਣੇ ਉਹਨੂੰ ਵੀ ਨਾਲ ਲੈ ਕੇ ਜਾਓ ਨਾ ਤੁਸੀਂ। ਆ ਦੋ ਅੱਗੇ ਜਿਹੜੇ ਕਰਕੇ ਖੜੇ ਅਸੀਂ, ਤੁਸੀਂ ਉਹਨੂੰ ਕਿਉਂ ਨੀ ਨਾਲ ਖੜਦੇ?
ਬਾਅਦ ਚੋਂ ਸੱਟ
ਮਹਾਰਾਜ, ਕੌਣ ਮਹਾਰਾਜ, ਤੁਸੀਂ ਯਾਰ ਦੇਖੋ ਉਹਨੂੰ ਪਹਿਲਾਂ ਜਾ ਕੇ ਆਏ ਹਾਂ। ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਠੀਕ ਹੈ ਨਾ ਜੀ? ਚਲੋ ਪਤਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ। ਉਹਨੇ ਗੇਟ ਹੀ ਨਹੀਂ ਖੋਲਿਆ। ਇਹ ਨਾ ਨਾ ਤੁਸੀਂ ਦੇਖੋ ਯਾਰ ਵੀਰੇ, ਵੀਰੇ ਤੁਸੀਂ ਕੌਣ ਆਏ ਸੀ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਕਿੰਨਾ ਹੈ ਨਹੀਂ ਤੁਹਾਨੂੰ ਆਪ ਹੀ ਫੁੱਦੂ ਬਣਾਈ ਜਾਂਦੀ ਪੁਲਿਸ ਨੂੰ ਯਾਰ, ਤੁਹਾਨੂੰ ਗੇਟ ਨਹੀਂ ਖੋਲਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ, ਬਾਬੇ ਗਏ ਸੀ ਨਿਮੇੜਨ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਜੀ। ਆਹ ਸਾਹਮਣੇ ਫੌਜੀ ਖੜਾ ਹੈ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਧਰੀ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।